ਜੇਕਰ ਇਸ ਬਾਬੇ ਦੀਆਂ ਗੱਲਾਂ ਖਰੀਆਂ ਤੇ ਸੱਚੀਆਂ ਲੱਗੀਆਂ ਤਾਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਨਾ ਤੇ ਸੁਣੋ ਕੀ ਕਹਿ ਰਿਹਾ ਹੈ ਇਹ ਬਾਬਾ।
ਮੇਰੀ ਮਾਂ ਕਹਿੰਦੀ ਆ, ਕਹਿੰਦੀ ਪੁੱਤ, ਕਹਿੰਦੀ ਜੇ ਆਧਾਰ ਮਿਲੂਗਾ ਖੁਸ਼ ਨਾ ਹੋਈ। ਮੈਂ ਤੈਨੂੰ ਆਪਣੀ ਗੱਲ ਲੱਗਿਆ ਦੱਸਣ ਜਿੱਥੇ ਲਿਆਉਣਾ ਤਾਂ।
ਅੱਛਾ। ਹਾਂ।
ਕਹਿੰਦੀ ਖੁਸ਼ ਨਾ ਹੋਈ।
ਹਾਂ।
ਮੈਂ ਕਾਹ ਤੇ ਮਾਂ?
ਹਾਂ।
ਕਹਿੰਦੀ ਤੈਂ ਬੀਹੀ ਨੂੰ ਘੁੰਮ ਕੇ ਆਉਣਾ, ਆਧਾਰ ਨੇ ਕੋਠੇ ਕੋਠੇ ਆ ਜਾਣਾ ਤੇਰੇ ਮੂਹਰੇ।
ਅੱਛਾ।
ਮੈਂ ਕਿਹਾ ਠੀਕ ਆ। ਹੋਰ ਠੱਗਾਂ ਚੋਰਾਂ ਦੇ ਚਿੱਟੇ ਕੱਪੜੇ ਨਾ ਦੇਖੀ, ਨੋਕਾਂ ਵਾਲੀਆਂ ਜੁੱਤੀਆਂ ਨਾ ਦੇਖੀ, ਉਹਨਾਂ ਪਰ ਮਾਰ ਪੈਂਦੀ ਦੇਖੀ।
ਹਾਂ।
ਮੈਂ ਕਿਹਾ ਠੀਕ ਆ। ਫਿਰ ਹੱਕ ਦੀ ਕਮਾਈ ਕਰਕੇ ਖਾਏਗਾ, ਰੜੇ ਮੈਦਾਨ 'ਚ ਬੈਠ ਕੇ ਖਾ ਲਈ, ਤੈਨੂੰ ਜੌ ਨਹੀਂ ਲੱਗੂਗਾ। ਕਿਸੇ ਦਾ ਦੇਣਾ ਨਾ ਭੁੱਲੀ, ਜੇ ਕਿਸੇ ਤੇ ਲੈਣੇ ਦਸ ਰੁਪਏ ਬੇਸ਼ੱਕ ਭੁੱਲੀ, ਦੇਣਾ ਨਾ ਭੁੱਲੀ, ਤੇਰੀ ਗਰਜ ਨਹੀਂ ਖੜੂਗੀ। ਦੇਖੋ ਜੀ, ਕੱਟੀ ਮੈਂ ਗਰੀਬੀ ਹੈ ਸਾਰੀ ਜ਼ਿੰਦਗੀ, ਜਾਤ ਦਾ ਮੈਂ ਝਿਊਰ ਆ, ਕੰਮ ਮੈਂ ਸਾਰੇ ਕਰੇ, ਛੱਡਿਆ ਮੈਂ ਕੋਈ ਨਹੀਂ।
ਹੂੰ। ਜੀ।
ਸਮਝਦਾ ਗੱਲ?
ਹਾਂ।
ਬੋਰ ਵੀ ਕਰ ਲਏ, ਖੇਤੀ ਦਾ ਕੰਮ ਵੀ ਮੈਂ ਸਾਰੀ ਜ਼ਿੰਦਗੀ ਕਰਦਾ ਰਿਹਾ, ਠੇਕੇ ਲੈ ਕੇ ਜੋ ਕੁਛ ਨਹੀਂ ਉਹ ਕਰਿਆ ਮੈਂ,
ਠੀਕ ਹੈ।
ਪਰ ਮੇਰੀ ਨਾ ਤਾਂ ਖੜੀ ਆ ਗੱਜ, ਨਾ ਮੈਂ ਹੋਇਆ ਅਮੀਰ, ਨਾ ਮੇਰੇ ਬਹੁਤਾ ਇਹ ਹੋਇਆ ਵੀ ਬਹੁਤ ਹੋਇਆ, ਔਰ ਮੈਂ ਸ਼ਾਂਤ ਚੀਜ਼ ਹਾਂ।
ਹੂੰ।
ਸ਼ਾਂਤ ਕੀ ਹੈ ਮੈਨੂੰ ਮਨ ਨੂੰ ਸ਼ਾਂਤ ਕੀ ਇਹੀ ਹੈ ਵੀ ਸੱਚੇ ਪਰਮਾ ਪਾਤਸ਼ਾਹ ਤੈਂ ਹੁਣ ਆਹ ਹੁਣ ਦੇ ਡੰਗ ਤਾਂ ਦੇਤੀ ਸਾਂਝ ਨੂੰ ਵੀ ਤੂੰ ਦੇਏਂਗਾ, ਭਰੋਸਾ ਆਪਣਾ।
ਠੀਕ ਹੈ। ਹੂੰ।
ਮੈਂ ਇਹ ਠੱਗੀ ਚੋਰੀ ਪਰ ਕਿਸੇ ਦੇ ਮੈਂ ਉਹਨਾਂ ਮ- ਚੀਜ਼ਾਂ ਮਗਰ ਨਹੀਂ ਗਿਆ, ਮੈਂ ਆਪਣੀਆਂ ਮਾਂ ਦੀਆਂ ਗੱਲਾਂ ਪਰ।